ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਿੱਡੂਮਾਨ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਨੇੜੇ ਹੀ ਰਹਿ ਜਾਂਦਾ। ਫਰੀਦਕੋਟ ਤੋਂ ਸਾਦਿਕ ਵਾਲੀ ਸੜਕ ਦੇ ਉੱਤੇ ਮਹਿਮੂਆਣਾ ਪਿੰਡ ਆਉਂਦਾ, ਉੱਥੋਂ ਸੜਕ ਇਸ ਪਿੰਡ 'ਚ ਆ ਜਾਂਦੀ ਹੈ। ਸਰਪੰਚ ਬਲਦੇਵ ਸਿੰਘ ਜਿਨ੍ਹਾਂ ਦੇ ਘਰੋਂ ਅੱਜ ਫੇਰ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਇਹ ਇੱਕ ਸ਼ੌਂਕੀਆ ਵੀਡੀਓ ਹੈ। ਸ਼ੌਂਕੀਆ ਇਸ ਕਰਕੇ ਵੀ ਕੁਝ ਦਿਨ ਪਹਿਲਾਂ ਇੱਕ ਝੋਟੀ ਦੀ ਵੀਡੀਓ ਪਾਈ ਸੀ। ਪਹਿਲਣ ਝੋਟੀ ਸਰਪੰਚ ਸਾਹਿਬ ਕੋਲ ਤਾਜੀ ਸੂਈ ਵੀ ਸੀ, ਜਿਹਨੇ ਅੱਗੇ ਕੱਟੀ ਜਿਹੜੀ ਉਹ ਬਹੁਤ ਸੋਹਣੀ ਨੂੰ ਜਨਮ ਦਿੱਤਾ ਸੀ, ਤੇ ਇਹ ਝੋਟੀ ਸੇਲ ਹੋ ਗਈ ਹੈ ਕਿਉਂਕਿ ਵਿਕਰੀ ਵਾਸਤੇ ਵੀਡੀਓ ਪਾਈ ਸੀ ਤੇ ਜਿਹੜੇ ਵੀਰ ਨੇ ਖਰੀਦੀ ਉਹ ਵੀ ਅੱਜ ਇਸ ਵੀਡੀਓ 'ਚ ਮੌਜੂਦ ਰਹਿਣਗੇ। ਆਪਾਂ ਇਸੇ ਕਰਕੇ ਵੀਡੀਓ ਬਣਾ ਰਹੇ ਹਾਂ ਵੀ ਉਸ ਭਰਾ ਨਾਲ ਵੀ ਤੁਹਾਨੂੰ ਮਿਲਾ ਦਿਆਂਗੇ ਤੇ ਨਾਲ ਉਹ ਝੋਟੀ ਫੇਰ ਦਿਖਾ ਦਿਆਂਗੇ।
ਰਣੀਆਂ ਦੇ ਜੀ।
ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਫੇਰ ਬਹੁਤ ਸਾਰੇ ਚਿਹਰੇ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲਣਗੇ, ਕਿਉਂਕਿ ਸਰਪੰਚ ਸਾਹਿਬ ਇਕੱਲੇ ਪਸ਼ੂ ਪਾਲਣ ਦਾ ਕੰਮ ਨਹੀਂ ਕਰਦੇ, ਸਗੋਂ ਜਿੰਨੇ ਵੀ ਚੰਗੇ ਬਰੀਡਰ ਵੀਰ ਹੈ ਜਾਂ ਕੋਈ ਪਸ਼ੂਆਂ ਦਾ ਸ਼ੌਂਕ ਰੱਖਦਾ ਨਵਾਂ ਭਰਾ ਜਾਂ ਕੋਈ ਪੁਰਾਣਾ ਵੀਰ ਹੈ, ਉਹ ਸਾਰਿਆਂ ਨਾਲ ਹੀ ਇਹਨਾਂ ਦਾ ਸਹਿਚਾਰ ਵੀ ਹੈਗਾ। ਅੱਜ ਫੇਰ ਗੱਲਾਂ ਬਾਤਾਂ ਪਹਿਲਾਂ ਸਰਪੰਚ ਸਾਹਿਬ ਤੋਂ ਇਸ ਝੋਟੀ ਬਾਰੇ ਥੋੜ੍ਹੀਆਂ ਆਪਾਂ ਪੁੱਛ ਲਾਂਗੇ ਜਿਨ੍ਹਾਂ ਨੇ ਉਹ ਪੁਰਾਣੀ ਵੀਡੀਓ ਨੂੰ ਨਹੀਂ ਦੇਖਿਆ ਸੀ, ਤੇ ਨਾਲ ਫਿਰ ਆਪਾਂ ਗੱਲਾਂ ਬਾਤਾਂ ਉਸ ਵੀਰ ਨਾਲ ਵੀ ਕਰਾਂਗੇ ਜਿਨ੍ਹਾਂ ਨੇ ਇਹ ਝੋਟੀ ਖਰੀਦੀ ਹੈ। ਸ਼ਾਮ ਦਾ ਟਾਈਮ ਹੈ, ਲਗਭਗ 6 ਵਜੇ ਦੇ ਆਸ-ਪਾਸ ਦਾ ਹੋਊਗਾ ਤੇ ਹੁਣ ਚਵਾਈ ਦਾ ਟਾਈਮ ਇਹਦਾ ਹੋਇਆ ਖੜਾ। ਤੁਹਾਨੂੰ ਇਹ ਭਰੇ ਹਵਾਨੇ 'ਚ ਹੀ ਅੱਜ ਫੇਰ ਝੋਟੀ ਦਿਖਾ ਦੇਣੀ ਹੈ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਝੋਟੀ ਸੇਲ ਹੋ ਗਈ ਆਪਣੀ ਫਿਰ?
ਹਾਂਜੀ ਬਾਈ, ਝੋਟੀ ਵੀ ਸੇਲ ਹੋ ਗਈ। ਪਹਿਲਾਂ ਬਾਈ ਜਿੰਨੇ ਵੀ ਇੱਥੇ ਬਾਈ ਆਏ ਆ ਭਰਾ, ਸਾਰਿਆਂ ਦਾ ਧੰਨਵਾਦ, ਠੀਕ ਹੈ, ਇੱਥੇ ਪਹੁੰਚਣ ਤੇ।
ਠੀਕ ਹੈ।
ਬਾਕੀ ਝੋਟੀ ਦਾ ਜਿਹੜਾ ਸੇਲ ਹੋਣ ਦਾ ਬਾਈ, ਸਾਡਾ ਚਵਾਈ ਵਾਲਾ ਬੰਦਾ ਚਲਾ ਗਿਆ ਸੀਗਾ।
ਅੱਛਾ।
ਮਹੀਨੇ ਕੁ ਦੀ ਛੁੱਟੀ ਤੇ, ਫਿਰ ਉਹ ਮੁਸ਼ਕਲ ਆਈ ਥੋੜੀ ਜਿਹੀ, ਤਾਂ ਕਰਕੇ ਝੋਟੀ ਇੱਕ ਸੇਲ
ਠੀਕ ਹੈ। ਝੋਟੀ ਦੀ ਡਿਟੇਲ ਥੋੜੀ ਦੁਬਾਰਾ ਦੱਸੀਏ ਸਰਪੰਚ ਸਾਹਿਬ, ਇਹ ਕਿੰਨਵਾਂ ਸੂਆ ਝੋਟੀ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ ਝੋਟੀ।
ਪਹਿਲਾ ਸੂਆ।
ਹਾਂਜੀ।
ਦੰਦੋਂ ਕਿਵੇਂ ਆ ਇਹ?
ਚਾਰ ਦੰਦ ਆ ਜੀ।
ਅੱਜ ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
ਅੱਜ ਹੋ ਗਏ ਜੀ 18-17 ਦਿਨ ਹੋ ਗਏ ਜੀ।
18-17 ਦਿਨ। ਹੁਣ ਇਸ ਟਾਈਮ ਕਿੰਨੇ ਦੁੱਧ ਤੇ ਆ ਗਈ ਇਹ?
ਹੁਣ ਜੀ 12-13 ਕਿਲੋ ਦੁੱਧ ਤੇ ਹੈ ਜੀ।
13, ਉਦੋਂ ਆਪਾਂ ਮੇਰੇ ਖਿਆਲ ਚ 10 ਤੋਂ 11 ਕਿਲੋ ਦੁੱਧ ਦੱਸਿਆ ਸੀ।
11 ਚ ਹੋਇਆ ਸੀ ਉਹਦੇ। ਹਾਂਜੀ ਹਾਂ।
ਠੀਕ ਹੈ। ਉਦੋਂ ਤਾਂ 10 ਕੁ ਦਿਨਾਂ ਦੀ ਸੂਈ ਸੀ ਸ਼ਾਇਦ।
ਹਾਂ, ਉਹ ਤਾਂ 10 ਕੁ ਦਿਨ ਦੀ ਸੂਈ ਸੀ ਜੀ।
ਠੀਕ ਹੈ। ਹੁਣ ਕਿੰਨੇ ਕੁ ਦੀ ਉਮੀਦ ਹੈ ਤੋਂ ਅੱਗੇ ਤੁਸੀਂ ਸੋਚਦੇ ਹੋ ਵੀ ਇਹ ਦੁੱਧ ਕਰ?
ਜੀ ਉਮੀਦ ਤਾਂ ਹੁਣ ਗਰਮੀ ਗੁਰਮੀ ਦਾ ਦੇਖ ਲਓ, ਅਸੀਂ ਤਾਂ 14-15 ਦੀ ਉਮੀਦ ਕਰਦੇ ਸੀ ਇਹਦੀ, 15 ਦੀ ਵੀ ਕਰਦੇ ਸੀ ਗਾਂ।
ਠੀਕ ਹੈ।
ਦੇਖੋ ਜੀ ਹੁਣ
ਮਤਲਬ ਜੇ ਅਜੇ 18 ਦਿਨਾਂ ਦੀ ਸੂਈ ਹੈ ਤਾਂ ਇਹ ਕਿਲੋ 1.5 ਕਿਲੋ ਹੋਰ ਵੱਧ ਵੀ ਸਕਦੀ ਹੈ ਚੰਗੀ ਸੇਵਾ ਨਾਲ।
ਬਾਕੀ ਸੇਵਾ ਤੇ ਡਿਮਾਂਡ।
ਅੱਛਾ, ਕੀ ਰੇਟ 'ਚ ਸੇਲ ਹੋ ਗਈ ਸਰਪੰਚ ਸਾਹਿਬ?
ਇਹ ਬਾਈ ਜੀ 2,10,000 ਰੁਪਏ ਚ ਹੋਈ ਹੈ ਜੀ।
2,10,000 ਚ। ਦੋਸਤੋ ਫੇਰ ਦੇਖ ਲਓ, ਇਹ ਪਹਿਲਣ ਝੋਟੀ ਹੈ, ਚਾਰ ਦੰਦ ਹੈ, 17-18 ਦਿਨ ਹੋ ਗਏ ਇਹਨੂੰ ਸੂਈ ਨੂੰ। ਇਹ ਆਪ ਕਿਹੜੇ ਬੁੱਲ ਦੀ ਸੀ?
ਅਲਵਸ਼ ਦੀ ਹੈ ਜੀ।
ਆਪ ਅਲਵਸ਼ ਦੀ ਹੈ?
ਆਪਾਂ ਆਪਦੀ ਨਹੀਂ ਸੀ ਲਈ ਹੋਈ ਸੀ ਝੋਟੀ।
ਇਹ ਝੋਟੀ ਆਪਾਂ ਖਰੀਦੀ ਸੀ।
ਹਾਂਜੀ ਹਾਂ। ਤੇ ਇਹ ਆ ਜਿਹੜਾ ਬੁੱਲ ਹੈ ਇਹਦੀ ਆਪਾਂ ਸ਼ਹਿਨਸ਼ਾਹ ਦੀ, ਇਹ ਸੀਮਨ ਘਰੇ ਭਰਾਇਆ, ਆਪਣੇ ਕੋਲੇ ਸੀ ਜੀ, ਲੈ ਕੇ ਆਏ
ਸੀ। ਸੋ ਦੋਸਤੋ ਇਹ ਸ਼ਹਿਨਸ਼ਾਹ ਬੁੱਲ ਦੀ ਕੱਟੀ ਜਿਹੜਾ ਇਸ ਟਾਈਮ ਬਾਦਲ ਫਾਰਮ ਦੇ ਵਿੱਚ ਮੌਜੂਦ ਹੈ। ਤੁਸੀਂ ਇਹ ਕੱਟੀ ਦੇਖ ਸਕਦੇ ਹੋ, ਝੋਟੀ ਦੇ ਨਾਲ ਹੈ। ਝੋਟੀ ਇੱਕ ਵਾਰ ਥੋੜੀ ਤੋਰ ਕੇ ਦਿਖਾ ਦਿੰਦੇ ਹਾਂ, ਫਿਰ ਨਵੇਂ ਵੀਰ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਇਸ ਝੋਟੀ ਨੂੰ ਖਰੀਦਿਆ।
ਸੋ ਦੋਸਤੋ, ਝੋਟੀ ਥੋੜੀ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਆਂ ਕੁਝ ਹੋਰ ਵੀਰਾਂ ਦੇ ਨਾਲ। ਤੁਸੀਂ ਇਹਦੀ ਬਣਤਰ ਫੇਰ ਦੇਖ ਲਓ ਝੋਟੀ ਦੀ। 2,10,000 ਚ ਸੇਲ ਹੋਈ ਹੈ। ਨੀਲੀ ਰਾਵੀ ਨਸਲ ਦੀ ਚਾਰ ਦੰਦ ਝੋਟੀ ਦੋਸਤੋ, ਤੇ ਬੜਾ ਸੋਹਣਾ ਦੁੱਧ ਇਹ ਇਸ ਟਾਈਮ ਕਰ ਰਹੀ ਹੈ। ਬਰੀਡਿੰਗ ਵਾਲੇ ਸ਼ੌਂਕ ਨਾਲ ਵੀਰ ਨੇ ਖਰੀਦੀ ਹੈ ਤੇ ਇਹ ਝੋਟੀ ਹੈ ਵੀ ਸੁਨੱਖੀ, ਤੁਸੀਂ ਇਹਦੀ ਬਿਊਟੀ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਪਲੱਸ ਪੁਆਇੰਟ, ਇਹਦੀ ਕੱਟੀ ਬੜੇ ਚੰਗੇ ਬੁੱਲ ਦੀ ਹੈ। ਬਾਦਲ ਫਾਰਮ ਦੇ ਵਿੱਚ ਜਿਹੜਾ ਸ਼ਹਿਨਸ਼ਾਹ ਬੁੱਲ, ਉਹਦੀ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਸੋਹਣੀ ਝੋਟੀ, ਇਹ ਤੁਹਾਨੂੰ ਸ਼ੌਂਕੀਆ ਤੋਰ ਕੇ ਦਿਖਾਈ ਹੈ। ਹੁਣ ਆਪਾਂ ਉਸ ਵੀਰ ਨਾਲ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਨੇ ਖੁੱਲੇ ਦਿਲ ਨਾਲ ਇਸ ਝੋਟੀ ਦੇ ਉੱਤੇ ਇਨਵੈਸਟਮੈਂਟ ਕੀਤੀ ਹੈ, ਰਕਮ ਜਿਹੜੀ ਉਹ ਲਾਈ ਹੈ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰ।
ਹਾਂ, ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਬਾਈ, ਕਿਹੜੇ ਪਿੰਡ ਨੂੰ ਬਿਲੋਂਗ ਕਰਦੇ ਹੋ?
ਪਿੰਡ ਰਣੀਆਂ ਜੀ।
ਰਣੀਆਂ ਮੋਗੇ ਜ਼ਿਲ੍ਹੇ 'ਚ ਪੈ ਗਿਆ।
ਜ਼ਿਲ੍ਹਾ ਮੋਗਾ, ਹਾਂਜੀ ਹਾਂਜੀ।
ਠੀਕ ਹੈ, ਵੈਸੇ ਇੱਥੇ ਇੰਡੀਆ ਦੇ ਵਿੱਚ ਪੰਜਾਬ 'ਚ ਹੀ ਰਹਿੰਦੇ ਹੋ ਜਾਂ ਅਦਰ ਕੰਟਰੀ ਦੇ ਵਿੱਚ?
ਨਹੀਂ, ਮੈਂ ਬਾਹਰ USA ਰਹਿੰਦਾ ਬਾਈ ਜੀ।
USA ਰਹਿੰਦੇ ਹੋ?
ਹਾਂਜੀ।
ਠੀਕ ਹੈ, ਝੋਟੀ ਫਿਰ ਇਹ ਬਾਈ ਸ਼ੌਂਕੀਆ?
ਹਾਂਜੀ ਬਾਈ, ਇਹ ਤੁਹਾਡੀ ਵੀਡੀਓ ਦੇਖੀ ਸੀਗੀ ਅਸੀਂ ਜਿਹੜੀ ਪਹਿਲਾਂ ਬਣਾ ਗਏ ਸੀਗੇ।
ਅੱਛਾ।
ਤੇ ਉਹਦੇ ਤੇ ਸਾਡੀ ਬਾਈ ਨਾਲ ਗੱਲਬਾਤ ਹੋਈ ਆ।
ਅੱਛਾ।
ਥੋੜੇ 2-3 ਦਿਨ ਬਾਅਦ ਹੋਈ ਗੱਲਬਾਤ।
ਠੀਕ ਹੈ।
ਤੇ ਚਲੋ ਜਦੋਂ ਇੱਥੇ ਆਏ, ਸਾਡੇ ਜਾਣ ਪਛਾਣ ਬਣ ਗਈ ਬਾਈ ਹੋਰਾਂ ਨਾਲ।
ਅੱਛਾ।
ਤੇ ਇਹਨਾਂ ਦੇ ਬੇਟੇ ਵੀ ਉੱਥੇ ਬਾਹਰ ਰਹਿੰਦੇ ਆ।
ਮੇਰੇ ਖਿਆਲ ਚ ਹੁਣ ਹੀ ਆਏ ਹੋ ਤੁਸੀਂ ਬਾਹਰ?
ਹਾਂਜੀ ਹਾਂਜੀ ਬਾਈ, ਮਹੀਨਾ ਕੁ ਹੋ ਗਿਆ ਜੀ ਆਏ ਨੂੰ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਇਹ ਜਿਹੜੀ ਝੋਟੀ ਫਿਰ ਤੁਸੀਂ ਖਰੀਦੀ, ਦੁੱਧ ਉਦੋਂ ਦੱਸਿਆ ਸੀ 10 ਤੋਂ 11 ਕਿਲੋ ਦੇ ਆਸ-ਪਾਸ।
ਹਾਂਜੀ ਹਾਂਜੀ, ਇਹਨਾਂ ਹਾਂਜੀ, ਚੋ ਕੇ ਦੋ ਟਾਈਮ ਦੇਖੀ ਆ ਅਸੀਂ।
ਚੋ ਕੇ ਦੇਖ ਲਈ ਸੀ ਇਹ? ਦੋ ਟਾਈਮ ਚੋ ਕੇ ਦੇਖੀ ਹੈ?
ਹਾਂਜੀ, ਦੋ ਟਾਈਮ।
ਠੀਕ ਹੈ, ਚੁਆਈ ਵਧੀਆ ਲੱਗੀ?
ਠੀਕ ਹੈ, ਵਧੀਆ ਜੀ ਝੋਟੀ।
ਅੱਛਾ, ਪਹਿਲਾਂ ਘਰੇ ਕਿੰਨੇ ਕੁ ਪਸ਼ੂ ਰੱਖਦੇ?
ਪਸ਼ੂ ਜੀ ਇੱਕ ਸਾਡੇ ਕੋਲੇ ਪਹਿਲਾਂ ਨੀਲੀ ਹੈਗੀ ਆ ਰਾਵੀ ਝੋਟੀ, ਇੱਕੋ ਹੀ ਆ ਪਹਿਲਾਂ।
ਪਹਿਲਾਂ ਇੱਕ ਝੋਟੀ ਹੈ ਨੀਲੀ ਰਾਵੀ ਦੀ ਉਹ ਹੈ।
ਨੀਲੀ ਰਾਵੀ ਉਹ ਆ, ਹਾਂਜੀ।
ਤੇ ਹੁਣ ਵੀ ਫਿਰ ਨੀਲੀ ਰਾਵੀ ਖਰੀਦੀ ਹੈ?
ਹਾਂਜੀ, ਹੁਣ ਵੀ ਨੀਲੀ ਰਾਵੀ।
ਠੀਕ ਹੈ।
ਨੀਲੀ ਰਾਵੀ ਦਾ ਹੀ ਸ਼ੌਂਕ ਆ ਬਾਈ ਆਪਾਂ ਨੂੰ।
ਅੱਛਾ, ਨੀਲੀ ਰਾਵੀ ਦਾ ਹੀ ਸ਼ੌਂਕ ਹੈ।
ਹਾਂਜੀ ਹਾਂਜੀ।
ਠੀਕ ਹੈ, ਬਰੀਡਿੰਗ ਵਾਸਤੇ ਹੀ ਫਿਰ ਤਾਂ ਖਰੀਦੀ ਹੈ ਨਾ?
ਹਾਂਜੀ ਹਾਂਜੀ ਬਰੀਡਿੰਗ ਵਾਸਤੇ ਬਾਈ।
ਠੀਕ ਹੈ।
ਹਾਂਜੀ।
ਸੋ ਦੋਸਤੋ, ਬਾਈ ਨੇ ਬਰੀਡਿੰਗ ਵਾਸਤੇ ਝੋਟੀ ਖਰੀਦੀ ਹੈ ਤੇ ਨਾਲ ਖਾਸ ਗੱਲ ਹੋ ਗਈ ਵੀ ਇਹਨੇ ਜਨਮ ਵੀ ਜਿਹੜਾ ਉਹ ਸੋਹਣੀ ਕੱਟੀ ਨੂੰ ਦਿੱਤਾ। ਇੱਕ ਝੋਟੀ ਹੋਰ ਆ ਬਾਈ ਕੋਲ ਤੇ ਹੁਣ ਨਗ ਤਿੰਨ ਹੋ ਜਾਣੇ ਆ ਤੇ ਤਿੰਨੇ ਨੀਲੀ ਰਾਵੀ ਦੇ। ਰਣੀਆਂ ਪਿੰਡ ਦੋਸਤੋ ਬੱਧਨੀ ਦੇ ਕੋਲ ਹੈ।
ਹਾਂਜੀ।
ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ ਜਿੱਥੇ ਬਿੱਟੂ ਬਾਈ ਨੇ ਇਹ ਜਿਹੜੀ ਝੋਟੀ ਖਰੀਦੀ ਹੈ ਤੇ ਆਪਦੇ ਘਰੇ ਅੱਜ ਬਾਈ ਨੇ ਲੈ ਕੇ ਜਾਣੀ ਹੈ। ਦੋਸਤੋ, ਇੱਕ ਹੋਰ ਪਸ਼ੂ ਪਾਲਣ ਦੇ ਕਿੱਤੇ ਦੀ ਗੱਲ ਕਰਦੇ ਹਾਂ ਤੇ ਮੇਰੇ ਖਿਆਲ 'ਚ ਜਿਨ੍ਹਾਂ ਕੋਲ ਘਰੇ ਪਸ਼ੂ ਰੱਖਿਆ ਤੇ ਹਰੇਕ ਵੀਰ ਜਾਣਦਾ ਹੋਊ, ਉਸ ਚਿਹਰੇ ਨਾਲ ਵੀ ਆਪਾਂ ਮਿਲਾਂਗੇ। ਅੰਕਲ ਜੀ ਹੋਰੀ ਇੱਥੇ ਸਪੈਸ਼ਲ ਪਹੁੰਚੇ ਹੋਏ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਚੈਨਲ ਨੂੰ ਤੁਹਾਡੇ ਨੂੰ ਜਗਜੀਤ ਜੀ ਦੇਖ ਰਹੇ ਆ ਔਰ ਜਿੰਨੀ ਸੰਗਤ ਇੱਥੇ ਆ ਔਰ ਸਰਪੰਚ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਮੈਂ ਦੋਸਤੋ ਹੋਰ ਥੋੜਾ ਜਾਣਕਾਰੀ 'ਚ ਵਾਧਾ ਕਰ ਦਿਆਂ ਵੀ LDF Lakshmi dairy farm ਸੀਮਨ ਸਟਰਾ ਬਹੁਤ ਸਾਰੇ ਭਰਾਵਾਂ ਨੇ ਵਰਤੇ ਹੋਣਗੇ। ਕੋਹੇਨੂਰ ਬੁੱਲ ਜਿਹਦਾ ਨਾਮ ਜੇ ਲਵਾਂਗੇ ਤਾਂ ਦਿਮਾਗ 'ਚ ਇੱਕੋ ਹੀ ਗੱਲ ਆਉਂਦੀ ਹੈ ਵੀ ਪਹਿਲਣ ਝੋਟੀਆਂ ਹੀ ਬਹੁਤ ਸੋਹਣਾ ਦੁੱਧ ਕੱਢਦੀਆਂ। ਸੋ ਉਸੇ ਸੀਮਨ ਬੈਂਕ ਦੇ ਓਨਰ ਸਰਦਾਰ ਜਿਨ੍ਹਾਂ ਦੇ ਨਾਲ ਆਪਾਂ ਹੁਣ ਗੱਲਬਾਤ ਕਰ ਰਹੇ ਹਾਂ। ਅੰਕਲ ਜੀ, ਅੱਜ ਤੁਸੀਂ ਸਰਪੰਚ ਸਾਹਿਬ ਕੋਲ ਮੇਰੇ ਖਿਆਲ 'ਚ ਪਹਿਲੀ ਵਾਰ ਇੱਥੇ ਘਰੇ ਪਹੁੰਚੇ ਹੋ ਜਾਂ ਪਹਿਲਾਂ ਵੀ ਇੱਥੇ ਆਏ ਸੀਗੇ, ਇਹਨਾਂ ਦੇ ਪਸ਼ੂ ਦੇਖੇ?
ਸਰਪੰਚ ਸਾਹਿਬ ਦੇ ਦਰਸ਼ਨ ਤਾਂ ਅੱਜ ਇੱਥੇ ਘਰ ਤਾਂ ਮੈਂ ਇਹਨਾਂ ਦੇ ਅੱਜ ਹੀ ਆਇਆ ਜੀ।
ਇੱਥੇ ਅੱਜ ਹੀ ਆਏ? ਵੈਸੇ ਮੇਲਿਆਂ 'ਚ ਤਾਂ ਮਿਲਦੇ ਹੀ ਰਹਿੰਦੇ ਹੋ।
ਹਾਂ, ਮੇਲਿਆਂ 'ਚ, ਜਗਰਾਉਂ ਮੇਲੇ 'ਚ ਇਹੀ ਇਹਨਾਂ ਦੀ ਝੋਟੀ ਜਦੋਂ ਦੇਖੀ ਸੀ, ਰਾਤ ਦਾ ਟਾਈਮ ਸੀ, ਮੈਨੂੰ ਥੋੜਾ ਯਾਦ ਵੀ ਹੈ, ਬਾਕੀ ਭੁੱਲ ਵੀ ਜਾਈਦੀਆਂ ਗੱਲਾਂ। ਰਾਤ ਨੂੰ ਮੈਂ ਦੇਖ ਕੇ ਆਇਆ ਤੇ ਮੈਂ ਇਹਨਾਂ ਨੂੰ ਇਹੀ ਕਿਹਾ ਸੀਗਾ, ਮੈਂ ਕਿਹਾ ਇਹ ਝੋਟੀ ਤੁਹਾਡੀ ਜਿੱਤੂਗੀ ਇਹ। ਤੇ ਉਹ ਪਤਾ ਨਹੀਂ ਉਸ ਤੋਂ ਅਗਲੇ ਦਿਨ ਹੋਇਆ ਜਾਂ ਤੀਸਰੇ ਦਿਨ ਕੰਪੀਟੀਸ਼ਨ ਹੋਇਆ।
ਅੱਛਾ।
ਤਾਂ ਝੋਟੀ ਇਹ ਫਸਟ ਆਈ ਸਰਪੰਚ ਸਾਹਿਬ?
ਫਸਟ ਜੀ।
ਹਾਂ, ਫਸਟ ਆਈ ਸੀ।
ਠੀਕ ਹੈ। ਅੱਛਾ, ਇੱਕ ਹੋਰ ਕੁਐਸਚਨ ਸੀਗਾ ਵੀ ਜਿਵੇਂ ਤੁਸੀਂ ਪਹਿਲੀ ਵਾਰ ਇਹਨਾਂ ਦੇ ਪਸ਼ੂ ਦੇਖ ਰਹੇ ਹੋ, ਖੁੱਲੇ ਦਿਲ ਨਾਲ ਆਪਾਂ ਇਹ ਦੱਸਣਾ ਵੀ ਵੈਸੇ ਬਰੀਡ ਵਾਈਜ਼ ਜੇ ਗੱਲ ਕਰੀਏ ਤਾਂ ਪਸ਼ੂ ਕਿਵੇਂ ਦੇ ਲੱਗ ਰਹੇ ਆ ਇਸ ਟਾਈਮ ਤੁਹਾਨੂੰ?
ਦੇਖੋ ਜੀ, ਸਹੀ ਜੇ ਤੁਹਾਨੂੰ ਮੈਂ ਦੱਸ ਦਿਆਂ, ਸਭ ਤੋਂ ਜ਼ਿਆਦਾ ਮੈਂ ਮੁਰਾ ਰੱਖੀ ਹੋਈ ਆਪਣੇ। ਨੀਲੀ ਰਾਵੀ ਦੇ ਹੁਣ ਬਹੁਤ ਚੰਗੇ ਬੁੱਲ ਕੁਝ ਸੱਜਣਾ ਮਿੱਤਰਾਂ ਕੋਲੋਂ, ਜਿਵੇਂ ਪਹਿਲਾਂ ਬਾਦਲ ਸਾਹਿਬ ਦੇ ਫਾਰਮ ਤੋਂ ਆਇਆ ਸੀ, ਚਲੋ ਇਹ ਜ਼ਿਆਦਾ ਹੋਣ ਕਰਕੇ ਉਹ ਬੁੱਲ ਤੂਰ ਸਾਹਿਬ ਕੋਲੇ ਚਲਾ ਗਿਆ।
ਠੀਕ ਹੈ।
ਤੇ ਫਿਰ ਇੱਕ ਨਾਗ ਦਾ ਭਾਈ ਲੈ ਕੇ ਆਏ ਸੀ, 134 ਨੰਬਰ ਮੱਝ ਜਿਹੜੀ ਮਰ ਗਈ।
ਅੱਛਾ।
ਨਾਗ ਬੁੱਲ ਸਰਕਾਰੀ। ਉਹਦਾ ਵੀ 176 ਨੰਬਰ ਬੁੱਲ CIRB Nabha ਤੋਂ ਲਿਆ ਸੀ, ਆਪਣੇ ਕੋਲ ਆ। ਫਿਰ ਇੱਕ ਤੂਰ ਸਾਹਿਬ ਤੋਂ 20 ਪਲੱਸ ਔਰ ਨਾਗ ਦਾ ਬੱਚਾ ਆਪਣੇ ਕੋਲ ਆਇਆ। ਇੱਕ ਹੁਣ ਉੱਥੇ ਬਿੱਲੂ ਜੀ ਸਾਹੇ ਤੋਂ ਜਿਹੜੇ ਹੈਗੇ, ਉਹਨਾਂ ਕੋਲੋਂ ਇੱਕ ਕੱਟਾ ਆਪਣੇ ਕੋਲੇ 24 ਪਲੱਸ ਦਾ, ਜਿਹੜੀ ਲਾਈਵ ਮਿਲਕਿੰਗ ਹੈ, ਕੱਟਾ ਬੜਾ ਸੁਨੱਖਾ।
ਠੀਕ ਹੈ।
ਅੱਖਾਂ, ਰੰਗ, ਰੂਪ, ਜਿਹੜੇ ਨਿਸ਼ਾਨ ਜਿਹੜੇ ਮੈਨੂੰ ਇਹ ਪਸੰਦ ਆ ਵੀ ਜਿਹੜੇ ਬਹੁਤ ਥੋੜੇ ਅਗਲੇ ਪੈਰਾਂ ਤੇ ਹੈ ਨਹੀਂ, ਪਿਛਲਿਆਂ ਪਿਛਲਿਆਂ ਤੇ ਆ।
ਠੀਕ ਹੈ।
ਐਂ ਹੀ ਉਹਦੇ ਮੱਥੇ ਤੇ ਅੱਖ ਬੜੀ ਸੋਹਣੀ। ਇੱਕ ਹੁਣ ਉਹ ਲੈ ਕੇ ਆਏ ਆ।
ਅੱਛਾ, ਇੱਕ ਉਹ ਐਡ ਕਰ।
ਕੋਸ਼ਿਸ਼ ਇਹ ਹੈਗੀ ਆ ਵੀ ਨੀਲੀ ਰਾਵੀ ਨੂੰ ਵੀ ਜਿਹੜਾ, ਚਲੋ ਮੈਂ ਸਮਝਦਾ ਵੀ ਗਿਆਨ ਮੈਨੂੰ ਨੀਲੀ ਰਾਵੀ ਬਾਰੇ ਘੱਟ ਹੈ, ਕਿਉਂਕਿ ਮੁਰ੍ਹਾ ਤੇ ਜ਼ਿਆਦਾ ਕੰਮ ਕੀਤਾ, ਤਾਂ ਫਿਰ ਵੀ ਚਲੋ ਪੰਜਾਬ ਦੀ ਆਪਣੀ ਨਸਲ ਹੋਣ ਕਰਕੇ ਜਿੰਨਾ ਕੁ ਹੈ ਜੋ ਮੈਂ ਇੱਥੇ ਦੇਖਿਆ ਇਹਨਾਂ ਕੋਲੇ, ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਪੈਸ਼ਲੀ ਫੋਨ ਕਰਕੇ ਮੈਨੂੰ ਯਾਦ ਕੀਤਾ ਔਰ ਸਾਰਿਆਂ ਦੇ ਦਰਸ਼ਨ ਕਰਨ ਦਾ, ਔਰ ਤੁਹਾਡੇ ਜਿੰਨੇ ਤੁਹਾਡੇ ਦਰਸ਼ਕ ਆ, ਸਾਰੇ ਵੀਰਾਂ ਦੇ ਅੱਜ ਦਰਸ਼ਨ ਕੀਤੇ ਆ, ਤਾਂ ਇਹਨਾਂ ਦਾ ਮੈਂ ਤਹਿ ਤਹਿ ਦਿਲ ਤੋਂ ਧੰਨਵਾਦ ਹਾਂ ਵੀ ਇਹਨਾਂ ਨੇ ਮੈਨੂੰ ਬੁਲਾ ਕੇ ਸਾਰਿਆਂ ਦੇ ਦਰਸ਼ਨ ਕਰਵਾਏ ਔਰ ਯਾਦ ਕੀਤਾ ਤੇ ਬੜੀ ਜ਼ਿਆਦਾ ਖੁਸ਼ੀ ਹੋਈ। ਜਿੱਥੋਂ ਤੱਕ ਸਵਾਲ ਬਰੀਡ ਦਾ ਜਾਂ ਐਨੀਮਲ ਦਾ ਹੈ, ਤਾਂ ਬਰੀਡ ਜੋ ਮੇਰੀ ਸੋਚ ਦੇ ਮੁਤਾਬਕ ਬਰੀਡ ਇਹਨਾਂ ਕੋਲੇ ਬਹੁਤ ਜ਼ਿਆਦਾ ਅੱਛੀ ਹੈ। ਵੀ ਕਈ ਫਾਰਮਾਂ ਤੇ ਦੇਖੀ ਹੈ, ਚਲੋ ਦੁੱਧ ਚੰਗਾ ਹੁੰਦਾ ਜਿਹੜੇ ਵੀਰ ਬਰੀਡਿੰਗ ਤੇ ਕੰਮ ਕਰਦੇ ਆ, ਪਰ ਉਹਨਾਂ ਕਿਤੇ ਨਾ ਕਿਤੇ ਜਿਹੜੇ ਕਰੈਕਟਰ ਆ ਜਾਂਦੇ ਆ ਬਰੀਡ ਦੇ, ਉਹ ਜਿੰਨੀ ਕੁ ਸਮਝ ਹੈ, ਤਾਂ ਉੱਥੇ ਕਈ ਵਾਰ ਇਹ ਦੇਖਣ ਨੂੰ ਮਿਲਦਾ ਵੀ ਉਹਨਾਂ ਦੇ ਸਰੀਰਕ ਢਾਂਚਾ ਟਾਈਟ ਹੋ ਗਿਆ ਜਾਂ ਵਾਈਟਨੈਸ ਜ਼ਿਆਦਾ ਹੋ ਗਈ। ਤੇ ਬਰੀਡ ਦੇ ਜਿਹੜੇ ਵਧੀਆ ਕਰੈਕਟਰ ਆ, ਜਿਵੇਂ ਮੂੰਹ ਥੱਲੇ ਮਾਸ ਆ ਗਿਆ, ਧੁੰਨੀ ਤੇ ਮਾਸ ਆ ਗਿਆ, ਪੂਛ ਹੱਦ ਤੋਂ ਜ਼ਿਆਦਾ ਚਿੱਟੀ ਆ ਗਈ, ਗੋਡੀ ਛੋਟੀ ਆ ਗਈ, ਸਾਰੀਆਂ ਜਿਹੜੀਆਂ ਚੀਜ਼ਾਂ ਜਾਂ ਵਾਈਟਨੈਸ ਵੀ ਘੱਟ ਹੈ।
ਠੀਕ ਹੈ।
ਤਾਂ ਮੈਨੂੰ ਇਹ ਜਾਨਵਰ ਸੱਚਾਈ ਹੈ, ਬਹੁਤ ਜ਼ਿਆਦਾ ਅੱਛੇ ਲੱਗੇ। ਜਿਹੜੇ ਇਹਨਾਂ ਦੇ ਬਰੀਡ ਕਰੈਕਟਰ ਹੈ, ਉਹ ਬਹੁਤ ਜ਼ਿਆਦਾ ਚੰਗੇ ਆ। ਇਹ ਦੇਖੀਏ ਇੱਕ ਘਰ ਦੇ ਵਿੱਚ ਇੱਕ ਫਾਰਮ ਤੇ ਇੰਨੇ ਸੋਹਣੇ ਬਰੀਡ ਕਰੈਕਟਰਾਂ ਦੇ, ਇੰਨੇ ਬਰੀਡ ਦੇ ਔਰ ਦੁੱਧ ਦੀਆਂ ਚਵਾਈਆਂ। ਤਾਂ ਮੈਂ ਪਿੱਛੇ ਵੀ ਤੁਸੀਂ ਜਿਹੜੀ ਇੱਥੇ ਲਾਈਵ ਕਰਵਾ ਕੇ ਗਏ ਸੀ, ਮੇਰੇ ਖਿਆਲ ਤਿੰਨ ਮੱਝਾਂ ਦੀ ਕਰਵਾਈ ਸੀ।
ਹਾਂਜੀ ਹਾਂ।
ਉਹ ਮੇਰੀ ਐ ਆ ਵੀ ਜਦੋਂ ਕੋਈ ਦੁੱਧ ਦੀ ਚਵਾਈ ਚਲੋ ਨਾ ਪਹੁੰਚ ਸਕੇ ਮੌਕੇ ਤੇ, ਤਾਂ ਜਿਹੜਾ ਉਹ ਤੁਹਾਡੀ ਚਵਾਈ ਜਿਹੜੀ ਤੁਸੀਂ ਕਰਵਾਈ, ਉਹ ਮੈਂ ਦੇਖੀ ਸੀ। ਦੁੱਧ ਤਾਂ ਇਹਨਾਂ ਮੱਝਾਂ ਦੇ ਵਿੱਚ ਹੈ ਹੀ ਹੈ। ਉਹ ਸਾਰੀ ਮੈਂ ਇੱਕ ਨਹੀਂ ਦੋ ਵਾਰ ਉਹ ਵੀਡੀਓ ਦੇਖੀ ਸੀ ਜਿਹੜੀ ਤੁਸੀਂ ਲਾਈਵ ਕਰਵਾਈ ਆ, ਸਰਦੀ ਦਾ ਟਾਈਮ ਸੀ।
ਹਾਂਜੀ ਹਾਂ।
ਹੁਣ ਮੈਨੂੰ ਯਾਦ ਨਹੀਂ ਵੀ ਕਿੰਨਾ ਕਿੰਨਾ ਦੁੱਧ ਸੀ। ਬੜਾ ਵਧੀਆ ਚੰਗਾ ਪ੍ਰਦਰਸ਼ਨ ਸੀ ਦੁੱਧ ਦਾ ਔਰ ਦੁੱਧ ਔਰ ਬਰੀਡ ਦਾ ਜਿਹੜਾ ਸੁਮੇਲ ਹੈ, ਇਹਨਾਂ ਨੇ ਬੜੀ ਜ਼ਿਆਦਾ ਮਿਹਨਤ ਕੀਤੀ ਆ ਤੇ ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ।
ਸਹੀ ਹੈ।
ਔਰ ਇਹ ਵੀਰ ਰਣੀਆਂ ਤੋਂ ਆ, ਬਿੱਟੂ ਜੀ, ਇਹਨਾਂ ਨੇ ਇਹ ਝੋਟੀ ਖਰੀਦੀ ਆ, ਚੰਗੇ ਫਾਰਮ ਤੋਂ ਲੈ ਕੇ ਚੱਲੇ ਆ। ਤਾਂ ਜਿਹੜਾ ਇੱਕ ਖਾਨਦਾਨ ਚੰਗਾ ਹੋਊਗਾ ਤਾਂ ਕਿਉਂਕਿ ਜਿਹੜਾ ਪਸ਼ੂਆਂ ਦਾ ਪਤਾ ਨਹੀਂ, ਜਿਹੜੀ ਮਾਂ ਵਾਲੀ ਸਾਈਡ ਚਲੇ ਜਾਏ, ਬਾਪ ਵਾਲੀ ਸਾਈਡ ਚਲੇ ਜਾਏ, ਜਦੋਂ ਕੋਈ ਚੰਗੇ ਰਿਕਾਰਡ ਹੈ, ਕੋਈ ਪੀੜ੍ਹੀਆਂ ਦੇ ਕਹਿ ਲਓ, ਦੋਵਾਂ ਦੇ ਕਹਿ ਲਓ, ਤਿੰਨਾਂ ਦੇ ਕਹਿ ਲਓ, ਤਾਂ ਉੱਥੇ ਜਿਹੜੀ ਉਮੀਦ ਆ ਜਿਹੜੇ ਬੱਚੇ ਅੱਗੇ ਜਿਸ ਪਰਪਜ਼ ਵਾਸਤੇ ਇਹਨਾਂ ਨੇ ਲਈ ਆ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ।
ਸਹੀ ਹੈ।
ਚੰਗੇ ਫਾਰਮ ਤੋਂ ਚੰਗੀ ਬਰੀਡ ਵਾਲੀ ਚੰਗੇ ਖਾਨਦਾਨ ਦੀ ਝੋਟੀ ਲਈ ਆ।
ਸਹੀ ਹੈ।
ਤਾਂ ਰੱਬ ਮਿਹਰ ਕਰੇ, ਇਹਨਾਂ ਦੇ ਵੀ ਜਾ ਕੇ ਵਾਧਾ ਕਰੇ। ਔਰ ਸਾਡੇ ਜਿਹੜੇ ਵੀਰ ਆ, ਇਹ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਚਲੋ ਜਿਹੜੀ ਸਮੇਂ ਦੀ ਗੱਲ ਹੈ, ਤਾਂ ਆ ਕੇ ਪੰਜਾਬ ਦੇ ਵਿੱਚ ਜੇ ਪਸ਼ੂ ਪਾਲਣ ਕਰਦੇ ਆ, ਤਾਂ ਸਾਨੂੰ ਬਹੁਤ ਜ਼ਿਆਦਾ ਨਿੱਜੀ ਤੌਰ ਤੇ ਮੈਨੂੰ ਜ਼ਿਆਦਾ ਖੁਸ਼ੀ ਹੈ, ਕਿਉਂਕਿ ਪੁਰਾਣਾ ਸਾਡਾ ਇਹ ਧੰਦਾ ਖੇਤੀ ਔਰ ਬਾੜੀ ਦਾ।
ਬਿਲਕੁਲ।
ਜਿਹੜਾ ਬਾੜੀ ਕਿਹਾ ਜਾਂਦਾ, ਇਹ ਜਿਹੜਾ ਪਸ਼ੂ ਨੂੰ ਕਿਹਾ ਜਾਂਦਾ, ਇਹ ਸਹਿਯੋਗੀ ਧੰਦਾ ਸਾਡਾ, ਜਿਹੜਾ ਕਿ ਪੁਰਾਣੇ ਸਮਿਆਂ ਤੋਂ ਸਾਡੇ ਬਜ਼ੁਰਗ ਵਿਆਹ ਸ਼ਾਦੀਆਂ ਲੋੜ ਵੇਲੇ ਕਿਸੇ ਇੱਕ ਵਾਰ ਜੇ ਕਹਿ ਦਈਏ ਨਰਮੇ ਤੇ ਸੁੰਡੀ ਦਾ ਅਟੈਕ ਹੋਇਆ, ਤਾਂ ਜਿਸ ਤੋਂ ਬਾਅਦ ਝੁਰੜ ਨਰਮਾ ਚੱਲਦਾ, ਫਿਰ ਇੱਕ ਉਸ ਤੋਂ ਪਹਿਲਾਂ ਵੀ ਨਰਮਿਆਂ ਦੀ ਕਾਸ਼ਤਕਾਰੀ ਇੱਕ ਵਾਰੀ ਬਹੁਤ ਜਿਹੜੀ ਖਰਾਬ ਹੋਈ ਉਹ, ਤਾਂ ਕਿਸਾਨਾਂ ਨੇ ਕਦੇ ਸਪਰੇਆਂ ਲੈ ਆਂਦੀਆਂ, ਕਦੇ ਵਿਆਹ ਸ਼ਾਦੀਆਂ 'ਚ ਪਸ਼ੂਆਂ ਨੂੰ ਵੇਚ ਕੇ ਜਿਹੜਾ ਆਇਆ ਪੈਸਾ, ਕਿਉਂਕਿ ਕਿਸਾਨ ਜਿਹੜਾ ਹੈ, ਅਸੀਂ FD ਨਹੀਂ ਕਰਵਾ, 100 ਜਾਂ 50 ਰੁਪਏ ਜਾਂ ਜਿੰਨਾ ਵੀ ਹੈ ਤੁਸੀਂ ਪਸ਼ੂ ਪਾਲਣ ਕਰਦੇ ਹੋ, ਉਹ ਅਸੀਂ ਬੈਂਕ 'ਚ ਜਮ੍ਹਾਂ ਨਹੀਂ ਕਿਸਾਨ ਕਰ ਸਕਦਾ।
ਸਹੀ।
ਜਿਹੜਾ ਇਹ ਸਾਡਾ ਜਿਹੜਾ ਬੈਂਕ ਆ, ਸਾਡੀ ਇਹ ਜਿਹੜੀ FD ਹੈ, ਆ ਬੱਚੇ ਆ, ਜਿਹੜੀਆਂ ਉਹ ਝੋਟੀਆਂ ਖੜੀਆਂ, ਉਹ ਜਿਹੜੇ ਜਾਨਵਰ ਨਾਲ ਤਿਆਰ ਹੋ ਜਾਂਦੇ ਆ।
ਸਹੀ ਹੈ।
ਇੱਕ ਸਾਡੀ ਖੁਰਾਕ, ਜਿਹੜਾ ਸਾਡੇ ਬੱਚਿਆਂ ਦੀ ਸਾਡੇ ਸਭ ਤੋਂ ਵਧੀਆ ਅੱਜ ਖੁਰਾਕ ਦੁੱਧ ਹੈ। ਦੁੱਧ ਹੈ, ਮੱਖਣ ਹੈ, ਦਹੀਂ ਹੈ, ਲੱਸੀ ਹੈ। ਔਰ ਜਿਹੜੀ ਕਿਸਾਨ ਦੀ ਰਸੋਈ ਹੈ, ਸਾਡੇ ਪਰਿਵਾਰ, ਸਾਡੇ ਨੌਜਵਾਨ, ਸਾਡੇ ਬੱਚੇ, ਬੱਚੀਆਂ ਜਾਂ ਅਸੀਂ ਆਪ, ਅਸੀਂ ਇਹ ਦੁੱਧ, ਘਿਓ, ਦਹੀਂ, ਲੱਸੀਆਂ ਨਾਲ ਪਹਿਲਾਂ ਤੋਂ ਸਾਡੇ ਪਰਿਵਾਰ ਪਲਦੇ ਰਹੇ ਆ। ਸਾਡੇ ਘਰਾਂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਘਰੇ ਪਸ਼ੂ ਨਹੀਂ ਹੈ, ਖਾਣ ਵਾਸਤੇ ਖੁਰਾਕ ਹੀ ਸਾਡੇ ਕੋਲ ਚੰਗੀ ਨਹੀਂ, ਤੇ ਅਸੀਂ ਕੀ ਕਰਾਂਗੇ? ਨਾ ਤਾਂ ਅਸੀਂ ਖੇਤੀ ਕਰ ਸਕਾਂਗੇ, ਨਾ ਅਸੀਂ ਪੜ੍ਹਾਈ ਕਰ ਸਕਾਂਗੇ, ਨਾ ਅਸੀਂ ਪਹਿਲਵਾਨੀ ਕਰ ਸਕਾਂਗੇ।
ਸਹੀ ਹੈ।
ਇਹ ਬਹੁਤ ਚੰਗੀ ਗੱਲ ਹੈ ਜਿਹੜਾ ਇਹ ਵੀਰ ਵੀ ਇਸ ਪਾਸੇ ਨੂੰ ਆਏ ਆ। ਤਾਂ ਇੱਕ ਤਾਂ ਆਪਦੇ ਬੱਚਿਆਂ ਨੂੰ ਖਾਣ ਵਾਸਤੇ ਵਧੀਆ ਖੁਰਾਕ ਮਿਲੂਗੀ। ਦੂਜਾ ਜਿਹੜਾ ਅੱਜ ਦੇ ਜਿਹੜੇ ਪਸ਼ੂ, ਇਹਨਾਂ ਨੇ 2,10,000 ਦੀ ਝੋਟੀ ਲਈ ਹੈ। ਅੱਗੇ ਪਤਾ ਨਹੀਂ ਕਿੰਨੇ ਕਿੰਨੇ ਲੱਖਾਂ ਰੁਪਏ ਦੇ, ਰੱਬ ਕਰੇ ਇਹਨਾਂ ਨੂੰ ਮਤਲਬ ਸਮਝਣੀ ਹੋਵੇ, ਫਾਇਦਾ ਕਰੇ, ਵਾਧਾ ਕਰੇ, ਕਿੰਨੇ ਲੱਖਾਂ ਰੁਪਏ ਦੇ ਬੱਚੇ ਇਹਨੇ ਪੈਦਾ ਕਰਨੇ ਆ।
ਸਹੀ ਗੱਲ।
ਤਾਂ ਚੰਗੇ ਪਸ਼ੂ ਵੀ ਰੱਖ ਕੇ, ਚੰਗੀ ਬਰੀਡਿੰਗ ਕਰਕੇ ਅਸੀਂ ਬਹੁਤ ਜ਼ਿਆਦਾ ਲਾਭ ਕਮਾ ਸਕਦੇ ਹਾਂ, ਆਪਣੀ ਸਿਹਤ ਵੀ ਠੀਕ ਰੱਖ ਸਕਦੇ ਹਾਂ। ਇਹ ਬਹੁਤ ਚੰਗਾ ਉਪਰਾਲਾ ਔਰ ਬਹੁਤ ਚੰਗਾ ਕਦਮ ਆ। ਸਾਰੇ ਵੀਰਾਂ ਨੂੰ ਇਸ ਪਾਸੇ ਆਉਣਾ ਚਾਹੀਦਾ, ਪਸ਼ੂ ਪਾਲਣ ਕਰਨਾ ਚਾਹੀਦਾ। ਅੱਜ ਫੀਲਡ ਦੇ ਵਿੱਚ ਬਹੁਤ ਚੰਗੇ ਬੁੱਲ ਆ ਤੇ ਜਿਹੜਾ ਉਹਨਾਂ ਦਾ ਲਾਭ ਲੈ ਕੇ ਤੇ ਅਸੀਂ ਧਨ ਵੀ ਕਮਾਈਏ। ਆ ਐਫਡੀਆਂ ਜਿਹੜੀਆਂ ਸਾਡੀਆਂ ਹੈਗੀਆਂ, ਘਰੇ ਖੜੀਆਂ ਬੱਚੇ ਆ ਜਿਹੜੇ, ਇਹਨਾਂ ਨੇ ਜਵਾਨ ਹੋ ਕੇ ਜਦੋਂ ਝੋਟੀਆਂ ਬਣਨਾ, ਕਿਸੇ ਨੇ 2 ਲੱਖ ਦਾ ਹੋਣਾ, ਕਿਸੇ ਨੇ 4 ਦਾ ਹੋਣਾ, ਕਿਸੇ ਨੇ 10 ਦਾ ਹੋਣਾ।
ਬਿਲਕੁਲ।
ਤਾਂ ਬਹੁਤ ਹੀ ਵੱਡੀ ਗੱਲ ਵੀ ਸਾਰੇ ਪਤਾ ਹੀ ਆ ਤੁਹਾਨੂੰ। ਤਾਂ ਇਸ ਘਰ ਦੇ ਵਿੱਚ ਮੈਂ ਆਇਆ ਤਾਂ ਕੋਹੀਨੂਰ ਬੁੱਲ ਦੀਆਂ ਵੀ ਦੋ ਝੋਟੀਆਂ
ਆਪਾਂ ਦਿਖਾ ਦਿੰਨੇ, ਆਜੋ ਮਾੜਾ ਨਾਲ।
ਤੇ ਜਿਹੜਾ ਇਹ ਝੋਟੀ ਦੱਸਦੇ ਆ, ਸਰਪੰਚ ਸਾਹਿਬ ਦੱਸਦੇ ਵੀ 1.5 ਸਾਲ ਹੋ ਗਿਆ ਸੂਈ ਨੂੰ ਜੀ।
ਹਾਂਜੀ, ਇਹਦੀ ਤੁਸੀਂ ਚਵਾਈ ਵੀ ਕਰਾਤੀ।
ਹਾਂਜੀ, ਚਵਾਈ ਇਹਦੀ ਹੋਈ ਸੀਗੀ।
ਠੀਕ ਹੈ।
ਇਹ ਝੋਟੀ ਨੂੰ ਹਰਿਆਣੇ ਦੇ ਵੀਰ ਜਿੱਥੋਂ ਆਈ ਆ, ਉਸ ਦਿਨ ਇੱਕ ਦਿਨ ਮੈਂ ਵੀ ਗਿਆ ਸੀ।
ਅੱਛਾ।
ਬਹੁਤ ਜ਼ਿਆਦਾ ਗਰਮੀ ਦਾ ਟਾਈਮ ਸੀ ਔਰ ਹੁਮਸ ਦਾ। ਤਾਂ ਝੋਟੀ ਜਦੋਂ ਖੋਲੀ, ਸ਼ਾਮੀ ਮੈਂ ਗਿਆ ਤਾਂ ਇਹ ਝੋਟੀ ਪਾਣੀ ਨੂੰ ਭੱਜ ਕੇ ਗਈ।
ਅੱਛਾ।
ਪਾਣੀ ਦੀ ਵੀ ਪਿਆਸੀ ਸੀਗੀ, ਫਿਰ ਵੀ ਉਸ ਵੇਲੇ ਵੀ ਸੂਈ ਨੂੰ ਕਾਫੀ ਟਾਈਮ ਹੋ ਗਿਆ ਸੀ, ਬਹੁਤ ਚੰਗਾ ਦੁੱਧ ਦਾ ਪ੍ਰਦਰਸ਼ਨ ਕੀਤਾ ਸੀ। ਤਾਂ ਇਹਦੀ ਜਿਹੜੀ ਆਫਰ ਸੀ 5 ਲੱਖ ਰੁਪਏ ਦੀ, ਲਾਈਵ ਦੇ ਵਿੱਚ ਵੀ ਅਸੀਂ ਉਹ ਵੀਰ ਨੂੰ ਕਿਹਾ ਵੀ ਸੀ, ਵਧਾਈਆਂ ਵਾਲੇ ਨੂੰ, ਜਥੇਦਾਰ ਜੀ ਨੂੰ, ਵੀ ਆਹ ਆਫਰ ਆ, ਤੁਸੀਂ ਦੇ ਦਿਓ, ਉਹਨਾਂ ਨੇ ਨਹੀਂ ਦਿੱਤੀ ਸੀ। ਚਲੋ ਇਹਨਾਂ ਨੂੰ ਵੀ ਲੱਖ ਲੱਖ ਵਧਾਈ ਆ, ਇਹਨਾਂ ਕੋਲ ਆਈ ਆ। ਦੁੱਧ ਹੁਣ ਤੁਸੀਂ ਦੱਸ ਦਿਓ ਵੀ ਇੰਨੇ ਟਾਈਮ ਤੋਂ ਬਾਅਦ ਕਿੰਨਾ ਦੇ ਰਹੀ ਹੁਣ?
ਹੁਣ ਵੀ ਜੀ 7-8 ਕਿਲੋ ਦੁੱਧ ਜੀ, 5 ਮਹੀਨਿਆਂ ਦੀ ਗੱਭ ਹੋ ਗਈ ਤੇ 1.5 ਸਾਲ ਸੂਈ ਨੂੰ ਹੋ ਗਿਆ ਜੀ।
1.5 ਸਾਲ ਸੂਈ ਨੂੰ ਹੋ ਗਿਆ, 5 ਮਹੀਨਿਆਂ ਦੀ ਗੱਭ ਆ ਤੇ 7-8 ਕਿਲੋ ਦੁੱਧ ਦਿੰਦੀ ਹੈ। ਇਹ ਦੁੱਧ ਤੋਂ ਨਹੀਂ ਹਟਦੀਆਂ ਜੀ। ਜਦੋਂ ਸਾਡੇ ਬੁੱਲਾਂ ਦੀਆਂ ਲਾਈਨਾਂ ਚੰਗੀਆਂ ਹੋਣਗੀਆਂ, ਪਿੱਛੇ ਖਾਨਦਾਨ ਚੰਗਾ ਹੋਊਗਾ, ਤਾਂ ਜਿਹੜਾ ਉਹ ਦੁੱਧ ਅੱਗੇ ਆਉਣ ਵਾਲੇ ਬੱਚਿਆਂ ਨੇ, ਦੇਖੋ ਜੀ, ਕੁਛ ਨਾ ਕੁਛ ਸਾਰੇ ਦੇ ਸਾਰੀਆਂ ਝੋਟੀਆਂ ਕਿਸੇ ਬੁੱਲ ਦੇ ਦੁੱਧ ਨਹੀਂ ਕੱਢਣਗੀਆਂ, ਕਿਉਂਕਿ ਮਾਂ ਜਿਹੜੀ ਹੈ, ਮਾਂ ਜੇ ਥੋੜੇ ਦੁੱਧ ਦੀ ਮਾਲਕ ਹੈ, ਬਰੀਡ ਦੇ ਵਿੱਚ ਨਹੀਂ ਚੰਗੀ, ਉਹਦਾ ਜੈਨੇਟਿਕਲੀ ਉਹ ਸਟਰੋਂਗ ਹੋਈ, ਬੱਚੇ ਨੇ ਜੋ ਆਪਣੇ ਤੇ ਲੈ ਗਈ, ਉਹ ਗੁਣ ਆਪਦੇ ਖਾਨਦਾਨ ਤੇ ਲੈ ਗਈ, ਤਾਂ ਉਹ ਬੱਚਾ ਜਿਹੜਾ ਵਧੂ ਤਾਂ ਜ਼ਰੂਰ, ਉਹ ਸੁਧਾਰ ਉਹਦੇ 'ਚ ਹੋਊ, ਬਰੀਡ ਦਾ ਵੀ ਹੋਊਗਾ, ਦੁੱਧ ਵੀ ਇੰਪਰੂਵ ਹੋਊਗਾ। ਪਰ ਉਹ ਕਈ ਵਾਰ ਜਦੋਂ ਆਪਦੇ ਖਾਨਦਾਨ ਤੇ ਪਸ਼ੂ ਲੈ ਜਾਂਦਾ, ਕੁਝ ਪਰਸੈਂਟ ਜਿਹੜੇ, ਇਸੇ ਕਰਕੇ 100% ਜਿਹੜੇ ਬੁੱਲਾਂ ਦੇ ਜਿਹੜੇ ਰਿਜ਼ਲਟ ਨਹੀਂ ਆਉਂਦੇ। ਪਰ ਕੋਹੀਨੂਰ ਇਹੋ ਜਿਹਾ ਬੁੱਲ ਆ ਜਿਹਦਾ ਹਾਲੇ ਤੱਕ ਕਦੇ ਸੁਣਨ ਦੇ ਵਿੱਚ ਨਹੀਂ ਮਿਲਿਆ ਵੀ ਕਿਸੇ ਝੋਟੀ ਨੂੰ ਦੁੱਧ ਨਾ ਦਿੱਤਾ ਹੋਵੇ।
ਇੱਕ ਹੋਰ ਝੋਟੀ ਨਾਲ ਖੜੀ।
ਸਾਇੰਸ ਤੋਂ ਵੀ ਉੱਪਰ ਦੀ ਗੱਲ ਆ।
ਬਿਲਕੁਲ।
ਇੱਕ ਝੋਟੀ ਆ ਜੀ ਇਹਨਾਂ ਕੋਲੇ, ਇਹ ਵੀ ਕੋਹੀਨੂਰ ਦੀ ਹੈ।
ਕੋਹੀਨੂਰ ਦੀ।
ਕਿੰਨੀਆਂ ਸੋਹਣੀਆਂ ਸੁਨੱਖੀਆਂ। ਇਹ ਵੀ ਹੁਣੀ ਗੱਭ ਕਰਵਾਈ ਹੈ ਜੀ?
4 ਮਹੀਨਿਆਂ ਦੀ ਹੋ ਗਈ ਜੀ।
4 ਮਹੀਨਿਆਂ ਦੀ।
4 ਮਹੀਨਿਆਂ ਦੀ ਗੱਭ ਆ ਦੋਸਤੋ।
ਪਰ ਇਹ ਸਰਪੰਚ ਸਾਹਿਬ ਨੂੰ ਮੈਂ ਇੱਕ ਚੀਜ਼ ਕਹਿਣਾ ਵੀ ਇਹ ਸੇਵਾ ਜ਼ਿਆਦਾ ਕਰਦੇ ਆ। ਉਹ ਇਹਨਾਂ ਨਾਲ ਡਿਸਕਸ਼ਨ ਵੀ ਕਰਾਂਗੇ ਬੈਠ ਕੇ।
ਠੀਕ ਹੈ।
ਕੀ ਪਾਉਂਦੇ ਔਰ ਕੀ ਇਹਨਾਂ ਨੂੰ ਪਾਉਣ ਵਾਸਤੇ। ਜਿੰਨੀ ਕੁ ਮੇਰੀ ਤੁੱਛ ਬੁੱਧੀ ਹੈ, ਮੈਂ ਇਹਨਾਂ ਨੂੰ ਰਾਏ ਦੇਵਾਂਗਾ ਵੀ ਇਸ ਤਰ੍ਹਾਂ ਦੀ ਆਪਾਂ ਫੀਡ ਪਾਈਏ, ਇਸ ਤਰ੍ਹਾਂ ਦੀ ਖੁਰਾਕ, ਥੋੜਾ ਜਿਹਾ ਬੋਡੀ weight ਘਟਾ ਕੇ ਰੱਖਣ।
ਸਹੀ ਹੈ। ਸੋ ਦੋਸਤੋ, ਥੋੜਾ ਜਿਹੜਾ ਪੰਜਾਬ ਦਾ ਇੱਕ ਟ੍ਰੈਂਡ ਵੀ ਰਿਹਾ ਵੀ ਜਿਹੜਾ ਚੰਗੀ ਸਿਹਤ ਪਸ਼ੂ ਦੀ ਅਸੀਂ ਸਮਝਦੇ ਹਾਂ ਜਦੋਂ ਮੋਟਾ ਪਸ਼ੂ ਹੋ ਜਾਂਦਾ, ਪਰ ਕਿਤੇ ਨਾ ਕਿਤੇ ਉਹਦੀ ਥੋੜੀਆਂ ਬਹੁਤੀਆਂ ਕਮੀਆਂ ਬਣ ਜਾਂਦੀਆਂ। ਬਾਡੀ ਸਹੀ ਜਿਹੜਾ BCS ਉਹਦੇ ਨਾਲ ਪਸ਼ੂ ਚੰਗਾ ਦੁੱਧ ਦਿੰਦਾ ਹੈ। ਝੋਟੀਆਂ ਦੇਖ ਲਓ, ਇਹ ਕੋਹੇ ਨੂਰ ਦੀਆਂ ਦੋਨੇ ਦੋਸਤੋ, ਤੇ ਮੇਰੇ ਖਿਆਲ 'ਚ ਦੋਨੇ ਭੈਣਾਂ ਹੀ ਹੈ। ਜਿੱਥੋਂ ਤੱਕ ਮੈਨੂੰ ਪਤਾ ਸਰਪੰਚ ਸਾਹਿਬ ਕੋਲੇ ਹੁਣ ਥੋੜਾ ਟਾਈਮ ਪਹਿਲਾਂ ਪਹੁੰਚ ਗਏ। ਤੁਸੀਂ ਪਿਛਲੀ ਵੀਡੀਓ 'ਚ ਵੀ ਸ਼ਾਇਦ ਇਹਨਾਂ ਨੂੰ ਦੇਖਿਆ ਹੋਊਗਾ। ਸੋ ਇਹ ਹੁਣ ਗੱਭਣਾ ਝੋਟੀਆਂ।
ਇਹ ਦੋਂਦੀ ਹੋਈ, ਛੋਟੀ ਜਿਹੀ ਉਮਰ ਹੈ ਜੀ ਉਮਰ।
ਇਹ ਵੀ ਛੋਟੀ ਉਮਰ 'ਚ ਹੀ ਹੈ ਜੀ।
ਸਹੀ ਹੈ।
ਪਰ ਝੋਟੀ ਜਿਹੜੀ ਹੈ, ਝੋਟੀ ਦੀ ਬੋਡੀ ਬਣਤਰ, ਸਿੰਗ, ਸਰੀਰ, ਸਾਰਾ ਕੁਝ ਹੀ ਕੋਈ ਮਤਲਬ ਘੱਟ ਨਹੀਂ ਹੈ।
ਸਹੀ ਹੈ। ਸੋ ਦੋਸਤੋ,
ਇਹ ਪ੍ਰੈਗਨੈਂਟ ਹੈ ਤੇ ਵਧੀਆ ਰੱਬ ਕਰੂਗਾ। ਇਹ ਥੋੜਾ ਜਿਹਾ ਇਹਨਾਂ ਨੂੰ ਮੈਂ ਬੇਨਤੀ ਕਰਦਾ। ਅੱਛਾ, ਮੇਲਾ ਵੀ ਜਿੱਤ ਕੇ ਆਈ ਹੈ। ਚਲੋ ਫਿਰ ਤਾਂ ਡਬਲ ਵਧਾਈਆਂ ਜੀ।
ਸਹੀ ਹੈ।
ਇਹ ਬੜੀ ਵੱਡੀ ਗੱਲ ਹੈ।
ਸਹੀ ਹੈ।
ਜਿਹੜਾ ਬਰੀਡ ਔਰ ਦੁੱਧ ਦਾ ਸੁਮੇਲ ਹੋ ਜੇ ਤਾਂ ਉੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਉਹਨਾਂ ਜਾਨਵਰਾਂ ਦੀ ਕੀਮਤ ਬਹੁਤ ਵੱਧ ਜਾਂਦੀ ਆ। ਪਰ ਆਪਣੇ ਇਹ ਆ ਵੀ ਜੋ ਦੂਜੀਆਂ, ਜੇ ਮੈਂ ਹਰਿਆਣੇ ਦੀ ਗੱਲ ਕਰਾਂ ਤਾਂ ਹਰਿਆਣੇ ਦੇ ਵਿੱਚ ਜੋ ਰੇਟ ਹੈ ਜਾਂ ਹਰਿਆਣੇ ਦਾ ਕਿਸਾਨ ਨੂੰ ਜੋ ਮੁੱਲ ਮਿਲਦਾ, ਸਾਡੇ ਪੰਜਾਬ ਦੇ ਕਿਸਾਨ ਨੂੰ ਉਹ ਹਾਲੇ ਮੁੱਲ ਨਹੀਂ ਮਿਲਦਾ। ਪਰ ਉਮੀਦ ਕਰਦੇ ਹਾਂ ਵੀ ਥੋੜੇ ਸਮੇਂ ਦੇ ਵਿੱਚ ਜਿਹੜੀਆਂ ਉਹ ਕੀਮਤਾਂ ਸਾਨੂੰ ਚੰਗੇ ਇੱਥੇ ਵਪਾਰੀ ਆਉਣਗੇ, ਪਸ਼ੂਆਂ ਦਾ ਚੰਗਿਆਂ ਦਾ ਪਤਾ ਲੱਗੂਗਾ ਵੀ ਚੰਗੇ ਪਸ਼ੂਆਂ ਦੀਆਂ ਕੀਮਤਾਂ ਕੀ ਆ, ਤਾਂ ਸਾਡਾ ਕਿਸਾਨ ਵੀ ਖੁਸ਼ਹਾਲੀ ਵੱਲ ਵਧੂਗਾ ਤੇ ਪੰਜਾਬ ਆ ਸਾਡਾ ਜਿਹੜਾ ਪਸ਼ੂ ਪਾਲਣ ਦੇ ਵਿੱਚ ਤਰੱਕੀ ਕਰੂਗਾ। ਔਰ ਸਾਡੇ ਬੱਚੇ ਔਰ ਸਾਡੇ ਪਰਿਵਾਰ ਜਿਹੜਾ ਥੋੜਾ ਜਿਹਾ ਇਸ ਕੰਮ ਤੋਂ ਪਿੱਛੇ ਹਟ ਗਏ ਸੀ, ਦੁਬਾਰਾ ਆ ਰਹੇ ਆ, ਤਾਂ ਬਾਖੂਬੀ ਇਹਨੂੰ ਕਰਨਗੇ। ਅਸੀਂ ਸਿਹਤਮੰਦ ਵੀ ਰਵਾਂਗੇ। ਤਾਂ ਇਹ ਪੁਰਾਣਾ ਪਿਤਾ ਪੁਰਖੀ ਅਸੀਂ ਧੰਦੇ ਤੋਂ ਆਪਣੀਆਂ ਚੰਗੀਆਂ ਕਮਾਈਆਂ ਕਰਕੇ ਆਪਦੇ ਪਰਿਵਾਰ ਬੱਚੇ ਵਧੀਆ ਪਾਲਾਂਗੇ।
ਸਹੀ ਹੈ। ਧੰਨਵਾਦ ਜੀ, ਤੁਸੀਂ ਕਾਫੀ ਟਾਈਮ ਸਾਨੂੰ ਦਿੱਤਾ। ਸੋ ਦੋਸਤੋ, ਸਰਦਾਰ ਸ਼ੇਰਬਾਜ਼ ਜੀ ਸਿੰਘ, ਉਹਨਾਂ ਦਾ ਇੱਕ ਸਨਮਾਨ ਕੀਤਾ ਜਾਣਾ ਪਰਿਵਾਰ ਵੱਲੋਂ, ਕਿਉਂਕਿ ਇੱਥੇ ਇਹ ਪਹੁੰਚੇ ਆ ਉਚੇਚੇ ਤੌਰ ਤੇ। ਸਰਪੰਚ ਸਾਹਿਬ ਨੇ ਇਹਨਾਂ ਨੂੰ ਸੱਦਾ ਦਿੱਤਾ ਸੀਗਾ। ਸੋ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼ 'ਚ ਜਿਹੜਾ ਸਿਰੋਪਾਓ ਉਹ ਇਹਨਾਂ ਦੇ ਦਿੱਤਾ ਜਾਊਗਾ ਇਹਨਾਂ ਨੂੰ। ਸਤਿ ਸ੍ਰੀ ਅਕਾਲ।
ਬਾਈ ਜੀ, ਉਹ ਇੱਕ ਉੱਧਰ ਕੈਮਰਾ ਲਈ ਬਾਈ ਦਾ ਜਾ ਕੇ, ਉੱਧਰੋਂ ਬਾਈ ਜਗਜੀਤ ਨੂੰ ਦੇਣਾ।
ਸੋ
ਬੋਲੇ ਜੀ ਸੋ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਧੰਨਵਾਦ ਦੋਸਤੋ ਲਾਸਟ ਤੱਕ ਵੀਡੀਓ ਦੇਖਣ ਵਾਸਤੇ। ਸਰਪੰਚ ਸਾਹਿਬ ਕੋਲ ਬਹੁਤ ਸੋਹਣੇ ਪਸ਼ੂ ਹੈ। ਅੰਕਲ ਜੀ ਹੋਰਾਂ ਨੇ ਕਾਫੀ ਖੁੱਲਾ ਟਾਈਮ ਗੱਲਾਂ ਬਾਤਾਂ ਕੀਤੀਆਂ, ਆਪਾਂ ਨੂੰ ਦੱਸਿਆ ਵੀ ਹੈ। ਤੇ ਇਹਨਾਂ ਦੀ ਝੋਟੀ ਹੁਣ ਅੱਗੇ ਜਾ ਰਹੀ ਹੈ ਬਾਈ ਜੀ ਹੋਰਾਂ ਨੇ ਰਣੀਏ ਤੋਂ ਵੀਰ। ਵੈਸੇ ਇਹ ਵੀ ਇੱਕ ਪਸ਼ੂ ਪਾਲਣ ਦੇ ਕਿੱਤੇ 'ਚ ਇੱਕ ਜਾਣਿਆ ਪਛਾਣਿਆ ਪਰਿਵਾਰ ਹੈ, ਜਿਨ੍ਹਾਂ ਕੋਲ ਘੋੜੇ ਜਿਹੜੇ ਉਹ ਸ਼ੇਰਬਾਜ਼ ਤੇ ਇੱਕ ਘੋੜੇ ਦਾ ਨਾਮ ਦੇਵਰਾਜ।
ਸਣੀ ਹੋਰ ਭਰਾ ਕੋਲੇ ਆਪਣੇ ਕੋਲੇ।
ਤਾਂ ਸੋ ਇਹ ਘੋੜੇ ਬਾਈ ਸਣੀ ਨੂੰ ਤੁਸੀਂ ਜਾਣਦੇ ਹੋ, ਉਹਨਾਂ ਦੇ ਪਰਿਵਾਰ ਚੋਂ ਵੀਰ। ਸੋ ਇਹਨਾਂ ਨੇ ਨੀਲੀ ਰਾਵੀ ਦਾ ਸ਼ੌਂਕ ਰੱਖਿਆ ਤੇ ਨੀਲੀ ਰਾਵੀ ਇਹ ਸੰਭਾਲ ਰਹੇ ਆ। ਧੰਨਵਾਦ, ਧੰਨਵਾਦ ਜੀ ਸਾਰੇ ਭਰਾ।